ਹਾਂਜੀ ਦੋਸਤੋ, ਆਹ ਜਿਹੜੀ ਤੁਸੀਂ ਇਮਾਰਤ ਵੇਖ ਰਹੇ ਨਾ, ਇਹ ਮਸੀਤ ਹੈ ਇੱਕ, ਪਿੰਡ ਅਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ। ਇਹ 100 ਕੁ ਸਾਲ ਤੋਂ ਵੱਧ ਪੁਰਾਣੀ ਜਗ੍ਹਾ ਹੈ। ਹੁਣ ਤਾਂ ਇਹਦੀਆਂ ਕੰਧਾਂ ਦੇ ਵਿੱਚੋਂ ਚੂਨਾ ਜਾਂ ਗਾਰਾ ਜਿਹਾ ਵੀ ਨਿਕਲ ਚੁੱਕਿਆ ਹੈ। ਡਿੱਗਣ ਦੀ ਤਦਾਰ ਦੇ ਵਿੱਚ ਬਾਹਲੀ ਜ਼ਿਆਦੀ ਖਸਤਾ ਹਾਲਤ ਹੋਈ ਪਈ ਹੈ, ਕਿਉਂਕਿ ਕਿਸੇ ਦੀ ਦੇਖ ਰੇਖ ਦੇ ਵਿੱਚ ਨਹੀਂ। ਇਹ ਪੁਰਾਤਨ ਹੈ। ਸਾਡੇ ਦਾਦੇ ਬਾਬੇ ਵੀ ਦੱਸਿਆ ਕਰਦੇ ਸੀ ਵੀ ਇਹ ਅੰਗਰੇਜ਼ਾਂ ਦੇ ਟਾਈਮ ਦੀ ਹੈ ਕਿਤੇ। ਜਦੋਂ ਕਿਤੇ ਇੱਥੇ ਕੋਈ ਵੱਸਦਾ ਹੋਇਆ ਕਰਦਾ ਸੀ, ਉਦੋਂ ਤਾਂ ਇੱਥੇ ਲਹਿਰਾਂ ਬਹਿਰਾਂ ਸੀ ਪੂਰੀਆਂ, ਪਰ ਜਦੋਂ ਦਾ ਇਹ ਬੂਹੇ ਰੋਕ ਦਿੱਤੇ ਗਏ ਆ, ਤਾਂ ਅੰਦਰ ਇਹਦੇ ਕਈ ਦਰਖਤ ਉੱਗ ਗਏ ਆ, ਇਮਾਰਤ ਡਿੱਗਣ ਦੀ ਤਦਾਰ ਦੇ ਵਿੱਚ ਹੋ ਗਈ ਹੈ। ਮੈਂ ਸੋਚਿਆ ਕਿਉਂ ਨਾ ਇਹ ਪੁਰਾਣੀ ਚੀਜ਼ ਆ, ਇਸ ਦੀ ਵੀਡੀਓ ਤੁਹਾਡੇ ਸਾਰਿਆਂ ਨਾਲ ਸਾਂਝੀ ਕੀਤੀ ਜਾਵੇ। ਸਭ ਤੋਂ ਵੱਡੀ ਤੇ ਮੇਨ ਗੱਲ ਆ, ਜਿਹੜਾ ਗੇਟ ਆ ਨਾ ਇਹਦਾ, ਮੇਨ ਗੇਟ, ਇਹਦੀ ਜਿਹੜੀ ਚੁਗਾਠ ਆ, ਇਹ ਵੀ ਉਨੀ ਹੀ ਪੁਰਾਣੀ ਹੈ। ਉਵੇਂ ਦੀ ਉਵੇਂ ਹੀ ਚੁਗਾਠ ਆ, ਨਾ ਕੋਈ ਇਹਨੂੰ ਸਿਉਂਕ ਲੱਗੀ ਹੈ, ਨਾ ਕਿਸੇ ਪਾਸਿਓਂ ਖਰਾਬ ਹੋਈ ਹੈ। ਲੋੜ ਹੈ ਇਹਨੂੰ ਸਾਂਭਣ ਦੀ। ਇਹਦੇ ਜਿੰਨੇ ਕਿੱਲ ਕਬਜੇ ਲੱਗੇ, ਉਹ ਪੁਰਾਣੇ ਹੀ ਹੈ, ਜੰਗਾਲ ਵੀ ਨਹੀਂ ਪਈ। ਆਹ ਪੁਰਾਣਾ ਉਹੀ ਹੈ ਲਾਉਣ ਵਾਲਾ ਹੋੜਾ ਜਿਹਾ ਇਹਦਾ। ਆਹ ਨਾਲ ਇਹਦੇ ਉਹ ਸੰਗਲੀ ਜਿਹੀ ਆ, ਜਿਹਦੇ ਨਾਲ ਇਹਨੂੰ ਕਰਦੇ ਸੀ। ਆਹ ਇਮਾਰਤ ਵੇਖ ਲਓ ਆ ਵੀ, ਹੁਣ ਤਾਂ ਕੰਧਾਂ ਵੀ ਡਿੱਗਣ ਵਾਲੀਆਂ ਹੋਈਆਂ ਪਈਆਂ। ਆਹ ਹਵਾ ਵਾਸਤੇ ਬਣਾਏ ਹੋਏ ਆ ਕਰਦੇ ਸੀਗੇ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਆ ਜੇ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਜੇ। ਇਸ ਦੇ ਅੰਦਰਲਾ ਪਾਸਾ ਵੀ ਤੁਹਾਨੂੰ ਜ਼ਰੂਰ ਦਿਖਾਉਣਾ ਸੀਗਾ, ਪਰ ਅੰਦਰਲੇ ਪਾਸਿਓਂ ਗੇਟ ਬਿਲਕੁਲ ਬੰਦ ਕੀਤਾ ਗਿਆ। ਅੰਦਰਲੇ ਪਾਸੇ ਲੱਕੜਾਂ ਲਾ ਕੇ ਇੱਟਾਂ ਲਾਈਆਂ ਗਈਆਂ। ਹੁਣ ਤਾਂ ਅੰਦਰਲੇ ਪਾਸਿਓਂ ਵੀ ਬਿਲਕੁਲ ਕੰਧਾਂ ਪਾਟੀਆਂ ਪਈਆਂ। ਜਿਹੜੇ ਕੋਈ ਅਰਾਈਆਂ ਵਾਲੇ ਦੇ ਪੁਰਾਣੇ ਵਸਨੀਕ ਹੈ, ਉਹਨਾਂ ਨੂੰ ਤਾਂ ਜ਼ਿਆਦਾਤਰ ਇਸ ਮਸੀਤ ਬਾਰੇ ਪਤਾ ਹੈ। ਆਹ ਦੇਖ ਲਓ, ਉਹ ਸਾਹਮਣੇ ਗੇਟ ਹੈ, ਉਹ ਵੀ ਹੁਣ ਤਾਂ ਬੰਦ ਜੇ ਕੀਤੇ ਪਏ ਸੀਗੇ। ਕੰਧਾਂ ਦੇ ਵਿੱਚ ਤਰੇੜਾਂ, ਤਰੇੜਾਂ ਦੇ ਵਿੱਚ ਹੁਣ ਤਾਂ ਬੋਹੜ ਉੱਗੇ ਪਏ। ਆਹ ਵੇਖੋ, ਬਿਲਕੁਲ ਡਿੱਗਣ ਦੀ ਤਦਾਰ ਦੇ ਵਿੱਚ ਆਈ ਪਈ ਹੈ। ਇਹਦਾ ਕੋਈ ਵਾਲੀ ਵਾਰਸ ਨਹੀਂ। ਜੇ ਥੋੜ੍ਹੀ ਜਿਹੀ ਕੇਅਰ ਕੀਤੀ ਜਾਵੇ ਤੇ ਵਿਰਾਸਤ ਬਚ ਸਕਦੀ ਹੈ।
ਇਸ ਮਸੀਤ ਦੇ ਵਿੱਚ ਕਦੇ ਬਾਬਾ ਦੀਦਾਰ ਸਿੰਘ ਜੀ ਵਸਿਆ ਕਰਦੇ ਸੀ, ਉਹਨਾਂ ਦੇ ਬੱਚੇ ਤੇ ਅਸੀਂ ਤਕਰੀਬਨ ਇੱਥੇ।